ਧੰਨ ਵਾਹਿਗੁਰੂ ਜੀਓ। ਕਬੀਰ ਥੂਨੀ ਪਾਈ ਥਿਤ ਭਈ, ਸਤਿਗੁਰ ਬੰਦੀ ਧੀਰ। ਕਬੀਰ ਹੀਰਾ ਬਨਜਿਆ, ਮਾਨ ਸਰੋਵਰ ਤੀਰ। ਕਬੀਰ ਹਰ ਹੀਰਾ ਜਨ ਜੌਹਰੀ, ਲੇ ਕੈ ਮਾਂਡੈ ਹਾਟ। ਜਬ ਹੀ ਪਾਈਐ ਪਾਰਖੂ, ਤਬ ਹੀਰਨ ਕੀ ਸਾਟ। ਜਬ ਹੀ ਪਾਈਐ ਪਾਰਖੂ, ਤਬ ਹੀਰਨ ਕੀ ਸਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਸਤ ਸੰਗਤ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਹਜ਼ੂਰ ਨੇ ਪ੍ਰਦਾਨ ਕੀਤਾ ਹੈ। ਗੁਰੂ ਜੀ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕਾਂ ਦੀ ਜੋ ਲੜੀਵਾਰ ਵਿਚਾਰ ਰੋਜ਼ਾਨਾ ਦੇ ਦੀਵਾਨਾਂ ਵਿੱਚ ਆਪਾਂ ਕਰਦੇ ਹਾਂ, ਸੋ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। 161 ਅਤੇ 162 ਨੰਬਰ ਦੋ ਸ਼ਲੋਕ ਹਨ। ਦੋਨਾਂ ਦਾ ਪ੍ਰਕਰਨ ਸੰਦਰਭ ਇੱਕੋ ਹੀ ਹੈ, ਕਿਉਂਕਿ ਪਹਿਲੇ ਸ਼ਲੋਕਾਂ ਦੇ ਵਿੱਚ ਜੋ ਭਗਤ ਜੀ ਮਹਾਰਾਜ ਨੇ ਜ਼ਿਕਰ ਕੀਤਾ, ਕਿ ਇੱਕ ਜੀਵਨ ਉਹ ਹੈ ਜਿਹੜਾ ਕੇਵਲ ਸ਼ੌਹਰਤ, ਦੌਲਤ, ਪ੍ਰਭੁਤਾ, ਵਿਖਾਵੇ ਅਤੇ ਪਦਾਰਥ ਦਾ ਜੋ ਸਾਈਡ ਇਫੈਕਟ ਮਨੁੱਖ ਦੇ ਜੀਵਨ ਉੱਤੇ ਪੈਂਦਾ ਹੈ, ਹਿਰਸ ਵਿੱਚ ਵਾਧਾ ਵੀ ਹੁੰਦਾ ਹੈ। ਜੋ ਹੈ ਬੰਦਾ ਉਸ ਤੋਂ ਵੱਧ ਪਾਉਣ ਦੀ ਤਲਬ ਸਦਾ ਹੀ ਰੱਖਦਾ ਹੈ, ਜੋ ਨਹੀਂ ਹੁੰਦਾ ਉਸ ਲਈ ਤਰਸਦਾ ਰਹਿੰਦਾ ਹੈ। ਫਿਰ ਉਹ ਕੰਪੈਰੀਜ਼ਨ ਕਰਦਾ ਰਹਿੰਦਾ ਹੈ ਵੀ ਮੇਰੇ ਕੋਲ ਕਿੰਨਾ, ਦੂਜੇ ਕੋਲ ਕਿੰਨਾ, ਮੇਰੇ ਤੋਂ ਅਮੀਰ ਕੌਣ, ਗਰੀਬ ਕੌਣ। ਗਰੀਬ ਨਾਲ ਉਸ ਦਾ ਵਿਵਹਾਰ ਹੋਰ ਤਰ੍ਹਾਂ ਦਾ ਹੁੰਦਾ ਹੈ, ਅਮੀਰ ਨਾਲ ਹੋਰ ਤਰ੍ਹਾਂ ਦਾ ਹੁੰਦਾ ਹੈ। ਫਿਰ ਆਪਣੇ ਤੋਂ ਵੱਧ ਪਦਾਰਥ ਵਾਲੇ, ਸ਼ੌਹਰਤ ਵਾਲੇ, ਰੁਤਬੇ ਵਾਲੇ ਮਨੁੱਖ ਦੀ ਹਰ ਚੀਜ਼ ਉੱਤੇ ਉਹਦੀ ਦ੍ਰਿਸ਼ਟੀ ਰਹਿੰਦੀ ਹੈ ਕਿ ਇਹ ਮੇਰੇ ਕੋਲ ਵੀ ਹੋਵੇ। ਉਸ ਨੂੰ ਆਪਣਾ ਆਪ ਕਿਸੇ ਦੇ ਮੁਕਾਬਲੇ ਦੇ ਉੱਤੇ ਉਹ ਹੰਕਾਰ ਕਰਦਾ ਹੈ ਤੇ ਕਿਸੇ ਦੇ ਮੁਕਾਬਲੇ ਦੇ ਉੱਤੇ ਉਹਦੇ ਅੰਦਰ ਭੁੱਖ ਜਾਗਦੀ ਹੈ। ਇਸ ਤਰ੍ਹਾਂ ਉਹ ਚੱਕੀ ਦੇ ਦੋ ਪੁੜਾਂ ਵਿੱਚ ਪਿਸਦਾ ਰਹਿੰਦਾ ਹੈ, ਉਲਝਿਆ ਰਹਿੰਦਾ ਹੈ। ਇਹ ਇੱਕ ਮਾਨਸਿਕ ਦਸ਼ਾ ਜਿਹੜੀ ਸਾਰੀ ਉਮਰ ਸਾਡੀ ਬਣੀ ਰਹਿੰਦੀ ਹੈ ਔਰ ਇਹ ਭਾਰ ਸਾਨੂੰ ਕਿਸੇ ਨੇ ਨਹੀਂ, ਅਸੀਂ ਖੁਦ ਹੀ ਚੁੱਕਿਆ ਹੁੰਦਾ ਹੈ, ਕਿਸੇ ਚੁਕਾਇਆ ਨਹੀਂ ਹੁੰਦਾ। ਇਹ ਸਾਡੇ ਮਾਨਸਿਕ ਅਗਿਆਨ ਦੇ ਵਿੱਚੋਂ ਪੈਦਾ ਹੁੰਦਾ ਹੈ। ਇਸੇ ਕਰਕੇ ਮਹਾਰਾਜ ਨੇ ਅਗਿਆਨਤਾ ਨੂੰ ਸਭ ਤੋਂ ਵੱਡਾ ਜੰਜਾਲ ਲਿਖਿਆ ਕਿ ਸਾਡੇ ਅੰਦਰ ਕਿੰਨਾ ਕੁਝ ਵਾਪਰ ਰਿਹਾ, ਅਸੀਂ ਖੁਦ ਵੀ ਬੇਖਬਰ ਹੁੰਦੇ ਹਾਂ। ਅਗਿਆਨ ਦੀ ਇੰਨੀ ਡੂੰਘੀ ਹਾਲਤ ਸਾਡੇ ਅੰਦਰ ਤਾਰੀ ਹੁੰਦੀ ਹੈ ਵੀ ਅਸੀਂ ਦੂਜੇ ਬਾਰੇ ਤਾਂ ਕੀ, ਖੁਦ ਬਾਰੇ ਵੀ ਨਹੀਂ ਜਾਣਦੇ ਹੁੰਦੇ ਵੀ ਸਾਡੇ ਨਾਲ ਇਹ ਵਾਪਰ ਰਿਹਾ ਹੈ, ਕਿਉਂ ਵਾਪਰ ਰਿਹਾ। ਇੱਥੋਂ ਤੱਕ ਤਾਂ ਫੇਰ ਹੀ ਪਹੁੰਚਿਆ ਜਾ ਸਕਦਾ ਜੇ ਪਹਿਲਾਂ ਇਹ ਦਿਸ ਪਵੇ ਵੀ ਆਹ ਕੁਝ ਹੋ ਰਿਹਾ। ਅਸੀਂ ਪਰੇਸ਼ਾਨੀ ਝੱਲਦੇ ਹਾਂ, ਦੁੱਖ ਝੱਲਦੇ ਹਾਂ, ਉਲਝਦੇ ਰਹਿੰਦੇ ਹਾਂ, ਖੱਪਦੇ ਰਹਿੰਦੇ ਹਾਂ, ਪਰ ਵਾਪਰ ਰਿਹਾ ਸਾਡੇ ਨਾਲ, ਸਾਨੂੰ ਇੰਨੀ ਵੀ ਖਬਰ ਨਹੀਂ, ਇਹ ਵੀ ਸਮਝ ਨਹੀਂ ਪੈਂਦੀ। ਯਾਨੀ ਦਰਦ ਹੈ, ਪੀੜਾ ਹੈ, ਦੁੱਖ ਹੈ, ਪਰ ਕਿਸ ਕਿਸਮ ਦਾ ਹੈ ਇਹ ਨਹੀਂ ਪਤਾ। ਸੋ ਜਿਸ ਰੋਗ ਦੀ ਸਮਝ ਹੀ ਨਾ ਆਵੇ ਉਹਦਾ ਇਲਾਜ ਕਿੱਥੋਂ ਹੋਏਗਾ, ਉਹਦਾ ਕਾਰਨ ਕਿੱਥੋਂ ਲੱਭੇਗਾ? ਇਹ ਸਮੱਸਿਆ ਮਨੁੱਖ ਦੇ ਮਾਨਸਿਕ, ਆਤਮਿਕ ਲੱਗੇ ਹੋਏ ਰੋਗਾਂ ਦੇ ਪ੍ਰਤੀ ਮਨੁੱਖ ਦੇ ਜੀਵਨ ਵਿੱਚ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਦੂਜੇ ਜੀਵਨ ਦੀ ਗੱਲ ਕੀਤੀ ਹੈ ਵੀ ਇੱਕ ਉਹ ਹੈ ਜਿਹਦੇ ਕੋਲ ਹੋ ਸਕਦਾ ਹੈ ਧਨ ਘੱਟ ਹੋਵੇ, ਪਦਾਰਥ ਨਾ ਹੋਵੇ, ਸ਼ੌਹਰਤ ਨਾ ਹੋਵੇ, ਰੁਤਬਾ ਨਾ ਹੋਵੇ, ਪਰ ਉਹਦੇ ਜੀਵਨ ਦੇ ਵਿੱਚ ਸਬਰ ਹੋਵੇ, ਸਿਦਕ ਹੋਵੇ, ਪਰਮੇਸ਼ਰ ਦੀ ਸਿਫਤ ਸਲਾਹ ਤੇ ਸਤ ਸੰਗ ਦਾ ਉਹ ਆਸਰਾ ਤੱਕਣ ਵਾਲਾ ਜੀਵਨ ਹੋਵੇ। ਫਿਰ ਭਗਤ ਜੀ ਦੋਵਾਂ ਨੂੰ ਕੰਪੇਅਰ ਕਰਦੇ ਨੇ ਔਰ ਕਹਿੰਦੇ ਨੇ ਮੈਂ ਉਸ ਨੂੰ ਉੱਤਮ ਆਖਾਂਗਾ ਜਿਸ ਕੋਲ ਭਾਵੇਂ ਸ਼ੌਹਰਤ, ਦੌਲਤ, ਰੁਤਬਾ, ਪਦਾਰਥ ਨਹੀਂ ਹੈ, ਜਿਹਦੇ ਕੋਲ ਸ਼ਾਇਦ ਜੀਵਨ ਦੀਆਂ ਲੋੜਾਂ ਦੀ ਪੂਰਤੀ ਦੇ ਵੀ ਪਦਾਰਥ ਮੌਜੂਦ ਨਹੀਂ ਹਨ, ਪਰ ਉਹ ਪਰਮੇਸ਼ਰ ਦੀ ਸਿਫਤ ਸਲਾਹ, ਸਤ ਸੰਗ ਦੀ ਸੇਵਾ, ਰੱਬੀ ਮਿਹਰ ਤੇ ਬਖਸ਼ਿਸ਼ ਦੇ ਪਾਤਰ ਬਣ ਕੇ ਰੱਬੀ ਗੁਣ ਵਿਆਜਦੇ ਨੇ, ਉਹ ਉੱਤਮ ਨੇ। ਕਿਉਂਕਿ ਪਦਾਰਥ ਹੀ ਸਾਰਾ ਕੁਝ ਨਹੀਂ, ਮਨ ਦੀ ਸੁਰਤ ਦੀ, ਆਤਮਾ ਦੀ ਇਕਾਗਰਤਾ, ਪਵਿੱਤਰਤਾ, ਅੰਦਰ ਦੇ ਰੋਗਾਂ ਤੋਂ ਨਿਜਾਤ ਪਾਉਣਾ ਹੀ ਜੀਵਨ ਦਾ ਅਸਲ ਭੇਤ ਹੈ, ਜਿਸ ਨੂੰ ਪਦਾਰਥਵਾਦੀ ਨਹੀਂ ਸਮਝ ਪਾਉਂਦਾ, ਉਹ ਚਕਾਚੌਂਧ ਵਿੱਚ ਮਸਤ ਰਹਿੰਦਾ ਹੈ। ਪਦਾਰਥ ਆਉਂਦਾ ਹੈ, ਜਾਂਦਾ ਹੈ, ਟੁੱਟਦਾ ਹੈ, ਭੱਜਦਾ ਹੈ, ਗਵਾਚਦਾ ਹੈ, ਘਟਦਾ ਹੈ, ਔਰ ਉਹਦੇ ਮਨ ਦਾ ਦੁੱਖ ਸਦਾ ਹੀ ਬਣਿਆ ਰਹਿੰਦਾ ਉਹਨਾਂ ਚੀਜ਼ਾਂ ਨੂੰ, ਚਾਹੇ ਉਹ ਚਿੰਤਾ ਦੇ ਰੂਪ ਵਿੱਚ ਹੋਵੇ ਤੇ ਚਾਹੇ ਉਹ ਭੈ ਦੇ ਰੂਪ ਵਿੱਚ ਹੋਵੇ। ਚੀਜ਼ ਆਉਂਦੀ ਹੈ ਤੇ ਚਿੰਤਾ ਬਣ ਜਾਂਦੀ ਹੈ ਵੀ ਚਲੀ ਨਾ ਜਾਏ, ਗਵਾਚ ਨਾ ਜਾਏ, ਖੋਹ ਨਾ ਲਵੇ, ਖਤਮ ਨਾ ਹੋ ਜਾਏ, ਘਟ ਨਾ ਜਾਏ। ਤੇ ਨਾਲ ਦੀ ਨਾਲ ਇਹ ਚੀਜ਼ ਦਾ ਭੈ ਵੀ ਰਹਿੰਦਾ, ਡਰ ਵੀ ਰਹਿੰਦਾ ਵੀ ਜੇ ਮਿਲੀ ਨਾ ਤਾਂ, ਜੇ ਆਈ ਹੈ ਉਹ ਵਸਤੂ, ਜੇ ਚਲੇ ਗਈ ਤਾਂ, ਦੋਵਾਂ ਚੀਜ਼ਾਂ ਦਾ ਹੀ ਭੈ ਦੋਵਾਂ ਪਾਸੇ ਬਣਿਆ ਹੋਇਆ। ਭਗਤ ਜੀ ਅਗਲੇਰੇ ਸ਼ਲੋਕਾਂ ਵਿੱਚ ਫਿਰ ਉਸ ਸਤਸੰਗੀ ਜੀਵਨ ਦੀ ਝਲਕ ਦਿਖਾਉਂਦੇ ਨੇ। ਪੁੱਛਿਆ, ਭਗਤ ਜੀ ਮਹਾਰਾਜ, ਤੁਸੀਂ ਇੱਕ ਅਮੀਰ ਦੀ ਗੱਲ ਕੀਤੀ ਹੈ, ਫਿਰ ਇੱਕ ਗਰੀਬਣੀ ਦੀ ਗੱਲ ਕੀਤੀ ਹੈ। ਉਹ ਗਰੀਬ ਔਰਤ ਛਤਰਪਤੀ ਰਾਜੇ ਦੀ ਔਰਤ ਨਾਲੋਂ ਕਿਤੇ ਜ਼ਿਆਦਾ ਬਿਹਤਰ ਹੈ, ਜਿਸ ਦੇ ਜੀਵਨ ਵਿੱਚ ਸਬਰ ਹੈ, ਸਤ ਸੰਗ ਹੈ, ਸਿਫਤੋ ਸਲਾਹ ਹੈ। ਐਸਾ ਉਹਨੂੰ ਕੀ ਮਿਲਦਾ ਹੈ? ਸਤਸੰਗ ਵਿੱਚੋਂ, ਸਿਫਤ ਸਲਾਹ ਵਿੱਚੋਂ ਉਹਨੂੰ ਐਸਾ ਕੀ ਮਿਲ ਜਾਂਦਾ ਹੈ ਵੀ ਉਸ ਗਰੀਬਣੀ ਨੂੰ ਤੁਸੀਂ ਅਮੀਰ ਦੇ ਨਾਲੋਂ ਕਿਤੇ ਜ਼ਿਆਦਾ ਉੱਚਾ ਦੱਸਿਆ? ਹੁਣ ਉਹਦੀ ਐਕਸਪਲੇਨੇਸ਼ਨ, ਉਸ ਦੀ ਵਿਆਖਿਆ ਇਹਨਾਂ ਦੋ ਸ਼ਲੋਕਾਂ ਵਿੱਚ ਭਗਤ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਤੋਂ ਪਹਿਲਾ ਸ਼ਲੋਕ ਹੈ, ਕਬੀਰ ਥੋਨੀ ਪਾਈ ਥਿਤ ਪਈ। ਥੋਨੀ ਕਹਿੰਦੇ ਨੇ ਥੰਮੀ ਨੂੰ। ਜਿਵੇਂ ਪੁਰਾਣੇ ਸਮੇਂ 'ਚ ਕੋਈ ਦਲਾਨ ਛੱਤਿਆ ਜਾਂਦਾ ਸੀ, ਸ਼ਤੀਰਾਂ ਦੇ ਥੱਲੇ ਥੰਮੀ ਦਿੱਤੀ ਜਾਂਦੀ ਸੀ। ਆਪਾਂ ਉਹਨੂੰ ਹੁਣ ਪਿੱਲਰ ਕਹਿੰਦੇ, ਪਿੱਲਰ ਦੇਣਾ ਵੀ ਲੈਂਟਰ ਜਿੰਨਾ ਵੱਡਾ ਹੈ ਓਨਾ ਉਹਨੂੰ ਸਹਾਰਾ ਦੇਣ ਲਈ ਸਾਨੂੰ ਪਿੱਲਰ ਕੱਢਣੇ ਪੈਂਦੇ ਨੇ। ਪਿੱਲਰ ਸਪੋਰਟ ਦੇਣ ਵਾਸਤੇ ਦਿੱਤੀ ਹੋਈ ਥੰਮੀ ਜਿਹੜੀ ਛੱਤ ਨੂੰ ਰੋਕ ਕੇ ਖਿਲਾਰ ਕੇ ਰੱਖਦੀ ਹੈ। ਬਾਣੀ ਵਿੱਚ ਇਸ ਦਾ ਇਵੇਂ ਜ਼ਿਕਰ ਹੈ, ਜਿਉ ਮੰਦਰ ਕੋ ਥਾਮੈ ਥੰਮਨ, ਜਿਵੇਂ ਮੰਦਰ ਦੀ ਬਿਲਡਿੰਗ ਦੀ ਛੱਤ ਨੂੰ ਸਹਾਰਾ ਦਿੰਦੀ ਹੈ ਥੰਮੀ, ਤਿਉ ਗੁਰ ਕਾ ਸ਼ਬਦ ਮਨੈ ਅਸਥਮਨ। ਇਸ ਤਰ੍ਹਾਂ ਗੁਰੂ ਦਾ ਸ਼ਬਦ ਸਾਡੇ ਮਨ ਨੂੰ ਆਸਰਾ, ਸਹਾਰਾ ਪ੍ਰਦਾਨ ਕਰਦਾ ਹੈ। ਜੇ ਸ਼ਬਦ ਦੀ ਡੂੰਘਾਈ ਤੱਕ ਚਲੇ ਜਾਇਆ ਜਾਵੇ ਤਾਂ ਜੇ ਸ਼ਬਦ ਦੇ ਅਸਰ ਨੂੰ ਕਬੂਲਿਆ ਜਾਵੇ ਤਾਂ ਸਾਰੀ ਕਹਾਣੀ ਹੀ ਉਹਦੇ ਅਸਰ ਨੂੰ ਕਬੂਲਣ ਦੀ ਹੈ, ਧਿਆਨ 'ਚ ਰੱਖਣਾ। ਜੇ ਅਸੀਂ ਉਸ ਦਾ ਅਸਰ ਨਹੀਂ ਕਬੂਲਿਆ, ਤੁਸੀਂ ਵੇਖੋ ਆਪਾਂ ਦਵਾਈ ਖਾਂਦੇ ਹਾਂ ਰੋਗ ਵਾਸਤੇ, ਉਹ ਕੋਈ ਰੋਟੀ ਦੀ ਜਗ੍ਹਾ ਥੋੜ੍ਹੀ ਖਾਂਦੇ ਹਾਂ ਵੀ ਸਾਡਾ ਢਿੱਡ ਭਰ ਜਾਏ, ਉਹਦੇ ਅਸਰ ਵਾਸਤੇ ਖਾਧੀ ਜਾਂਦੀ ਵੀ ਇਹ ਆਪਣਾ ਇਫੈਕਟ ਪਾਵੇ ਤਾਂ ਕਿ ਸਾਡੀ ਬਿਮਾਰੀ, ਸਾਡਾ ਰੋਗ ਕੱਟਿਆ ਜਾਏ, ਜੋ ਅੰਦਰ ਸਮੱਸਿਆ ਉਹਨੂੰ ਦੂਰ ਕਰੇ। ਜੇ ਦਵਾਈ ਦਾ ਅਸਰ ਨਹੀਂ ਹੋ ਰਿਹਾ, ਉਹਨੂੰ ਖਾਣ ਦਾ ਨੇਮ ਵੀ ਪੂਰਾ ਹੋ ਰਿਹਾ, ਉਹਨੂੰ ਖਾਧਾ ਜਾਂਦਾ ਅਸਰ ਵਾਸਤੇ। ਮਨੁੱਖ ਕੋਈ ਵੀ ਚੀਜ਼ ਖਾਂਦਾ ਹੈ, ਉਹਦਾ ਬਾਡੀ ਦੇ ਉੱਤੇ ਇਫੈਕਟ ਪੈਂਦਾ ਹੈ। ਗਰਮੀ ਹੈ, ਸਰਦੀ ਹੈ, ਮਾਹੌਲ ਹੈ, ਸੰਗਤ, ਹਰ ਚੀਜ਼ ਇਫੈਕਟ ਪਾਉਂਦੀ ਹੈ। ਜਿਸ ਦਿਨ ਅਸੀਂ ਸ਼ਬਦ ਨੂੰ, ਬਾਣੀ ਨੂੰ, ਉਪਦੇਸ਼ ਨੂੰ, ਚੰਗੇ ਬਚਨਾਂ ਨੂੰ ਇਸ ਕਰਕੇ ਅਡਾਪਟ ਕਰਾਂਗੇ ਵੀ ਇਹ ਮੇਰੇ ਤੇ ਇਫੈਕਟ ਪਾਉਣ ਚੰਗਾ, ਉਹਦੇ ਲਈ ਅਸੀਂ ਸਮਰਪਣ ਭਾਵ ਨਾਲ ਫਿਰ ਪੜ੍ਹਾਂਗੇ, ਸਾਡਾ ਪੜ੍ਹਨ ਦਾ ਤਰੀਕਾ ਵੀ ਬਦਲੇਗਾ। ਸੁਭਾਵਿਕ ਹੈ ਵੀ ਉਹਨੂੰ ਗਾਉਣ ਦਾ ਤਰੀਕਾ, ਉਹਨੂੰ ਪੜ੍ਹਨ ਦਾ ਤਰੀਕਾ, ਬਾਣੀ ਨੂੰ ਵੇਖਣ ਦਾ ਤਰੀਕਾ ਵੀ ਸਾਡਾ ਬਦਲ ਜਾਏਗਾ ਵੀ ਮੈਂ ਤਾਂ ਇਹਦੇ ਚੋਂ ਕੁਝ ਲੈਣਾ ਚਾਹੁੰਦਾ, ਕੁਝ ਹਾਸਲ ਕਰਨਾ ਚਾਹੁੰਦਾ, ਕੁਝ ਪ੍ਰਾਪਤੀ ਕਰਨਾ ਚਾਹੁੰਦਾ। ਸੋ ਇਹ ਜਗਿਆਸੂ ਮਨ ਦੇ ਉੱਤੇ ਡਿਪੈਂਡ ਕਰਦਾ ਵੀ ਜੇ ਜਗਿਆਸਾ ਹੈ ਤਾਂ ਉਹ ਸ਼ਬਦ ਵਿੱਚੋਂ ਕੁਝ ਪਾਉਣ ਦੀ ਕੋਸ਼ਿਸ਼ ਕਰੇਗਾ, ਜੀਵਨ 'ਚ ਇੱਕ ਰਸ ਬਣੇਗਾ, ਇੱਕ ਅਟੈਚਮੈਂਟ ਬਣੇਗੀ ਗੁਰੂ ਉਪਦੇਸ਼ ਨਾਲ। ਜੇ ਉਹਦੀ ਬਿਰਤੀ ਕੁਝ ਵੀ ਹਾਸਲ ਕਰਨ ਦੀ ਨਹੀਂ, ਖਾਲੀ ਮਨੋਰੰਜਨ ਕਰਨ ਦੀ ਏ, ਉਹ ਤਾਂ ਫਿਰ ਹੁੰਦਾ ਹੀ ਰਹੇਗਾ, ਉਹ ਚੱਲ ਹੀ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾ ਰਹੇ ਨੇ, ਕਬੀਰ ਥੂਨੀ ਪਾਈ ਥਿਤ ਭਈ, ਸਤਿਗੁਰ ਬੰਧੀ ਧੀਰ। ਉਸ ਸਤ ਸੰਗੀ ਨੂੰ ਗੁਰੂ ਨੇ ਕਿਰਪਾ ਕਰਕੇ ਮਨ ਦੀ ਧੀਰਜ ਦਿੱਤੀ ਹੈ। ਧੀਰ ਦਾ ਮਤਲਬ ਹੈ ਧੀਰਜ। ਧੀਰਜ ਦਾ ਅਰਥ ਹੁੰਦਾ ਟਿਕਾਓ 'ਚ ਰਹਿਣਾ, ਕੋਈ ਕਾਹਲ ਨਹੀਂ, ਕੋਈ ਖਿਝ ਨਹੀਂ। ਵੀ ਜੇ ਕੁਝ ਨਹੀਂ ਮਿਲਿਆ ਤੇ ਖਿਝ ਨਹੀਂ ਆਈ, ਕੁਝ ਮਿਲ ਗਿਆ ਤੇ ਅੰਦਰ ਕਾਹਲ ਨਹੀਂ ਪਈ ਵੀ ਮੈਂ ਵੱਡਾ ਹੋ ਗਿਆ। ਮੈਂ ਤੇ ਉਹੀ ਹਾਂ, ਪਦਾਰਥ ਆ ਰਿਹਾ, ਪਦਾਰਥ ਜਾ ਵੀ ਰਿਹਾ, ਪਦਾਰਥ ਵੱਧ ਵੀ ਰਿਹਾ, ਘਟ ਵੀ ਰਿਹਾ, ਮੈਨੂੰ ਕੀ ਫਰਕ ਪਏ। ਪਦਾਰਥ ਤੇ ਅੱਜ ਹੈ, ਕੱਲ੍ਹ ਨਹੀਂ ਹੋਏਗਾ, ਅੱਜ ਨਹੀਂ ਹੈ, ਕੱਲ੍ਹ ਹੋ ਵੀ ਸਕਦਾ ਹੈ। ਮੈਂ ਆਪਣੇ ਆਪ ਨੂੰ ਸਟੇਬਲ ਰੱਖਾਂ, ਮੈਂ ਉਸ ਟੁੱਟੇ ਹੋਏ ਪੱਤੇ ਵਾਂਗ ਨਾ ਬਣਾਂ ਜਿਹੜਾ ਹਵਾ ਦੇ ਝੋਂਕੇ ਨਾਲ ਇੱਧਰ ਚਲਿਆ ਗਿਆ, ਉੱਧਰ ਚਲਿਆ ਗਿਆ, ਭਟਕਦਾ ਰਿਹਾ। ਲਿਫਾਫੇ ਖਿਲਰੇ ਹੁੰਦੇ ਨੇ ਗਲੀਆਂ ਵਿੱਚ, ਹਵਾ ਦੇ ਨਾਲ ਕਦੇ ਉਹ ਕਿਸੇ ਤੇ ਜਾ ਵੱਜਦੇ ਨੇ, ਕਦੇ ਕਿਸੇ ਬੂਹੇ ਅੱਗੇ ਜਾ ਡਿੱਗਦੇ ਨੇ। ਇਸ ਤਰ੍ਹਾਂ ਨਹੀਂ। ਆ ਰਿਹਾ ਪਦਾਰਥ ਠੀਕ ਹੈ, ਵਰਤ ਲਵਾਂਗੇ, ਜਾ ਰਿਹਾ ਤੇ ਠੀਕ ਹੈ, ਨੇ ਜਾਣਾ ਵੀ ਹੈ। ਜੇ ਮੇਰਾ ਆਪਣਾ ਸਰੀਰ ਪਰਿਵਰਤਨ ਵਿੱਚ ਹੈ ਤੇ ਪਦਾਰਥ ਕਿਹਦੇ ਪਾਣੀ ਆ ਰਿਹਾ?
ਮੈਂ ਉਹੋ ਜਿਹਾ ਨਹੀਂ ਰਿਹਾ ਜਿਹੋ ਜਿਹਾ ਮੈਂ ਪਹਿਲਾਂ ਸਾਂ ਪਿਛਲੇ ਸਾਲਾਂ 'ਚ। ਤੇ ਪਦਾਰਥ ਕਿਹਦੀ, ਇਹਦੀ ਜੜ ਤਾਂ ਕੱਖ ਵੀ ਨਹੀਂ, ਇਹ ਵੀ ਮੇਰੇ ਵਰਗਾ ਹੈ। ਹਰ ਚੀਜ਼ ਤੇ ਬਦਲ ਰਹੀ ਹੈ, ਟੁੱਟ ਰਹੀ ਹੈ, ਬਿਨਸ ਰਹੀ ਹੈ, ਤਬਦੀਲ ਹੋ ਰਹੀ ਹੈ ਸਮੇਂ ਮੁਤਾਬਕ। ਫਿਰ ਇਹਦਾ ਮੈਂ ਰੋਸ ਕਾਹਦਾ ਕਰਾਂ? ਅਸੀਂ ਆਪਣੇ ਆਪ ਨੂੰ ਵੇਖ ਕੇ ਜੇ ਰੋਜ਼ ਰੋਸ ਕਰਦੇ ਰਹੀਏ ਤੇ ਜੀਵਾਂਗੇ ਕਿਵੇਂ? ਵੀ ਬੰਦਾ ਆਪਣੇ ਬਚਪਨ ਦੀ ਫੋਟੋ ਵੇਖੇ ਤਾਂ ਰੋਣ ਲੱਗ ਪਏ, ਜਵਾਨੀ ਦੀ ਤਸਵੀਰ ਵੇਖੇ ਤਾਂ ਰੋਣ ਲੱਗ ਪਏ ਵੀ ਮੈਂ ਇਹੋ ਜਿਹਾ ਹੁੰਦਾ ਸਾਂ, ਹੁਣ ਮੈਂ ਕਿਹੋ ਜਿਹਾ। ਉਹਦਾ ਅੱਜ ਵਾਲਾ ਸਮਾਂ ਕਿਵੇਂ ਗੁਜ਼ਰੇਗਾ? ਸਗੋਂ ਇਹਦਾ ਤੇ ਸ਼ੁਕਰ ਕਰਨਾ ਚਾਹੀਦਾ ਹੈ ਵੀ ਹੇ ਪਰਮੇਸ਼ਰ, ਤੂੰ ਸਾਨੂੰ ਬਚਪਨੇ ਤੋਂ ਜਵਾਨੀ 'ਚ ਲੈ ਆਂਦਾ ਤੇ ਜਵਾਨੀ ਤੋਂ ਹੁਣ ਬੁਢੇਪੇ 'ਚ ਲੈ ਆਂਦਾ, ਤੂੰ ਸਾਰੇ ਰੰਗ ਵਿਖਾਈ ਤੁਰਿਆ ਜਾ ਰਿਹਾ। ਮੈਂ ਇੱਕ ਪੈਂਡਾ ਕਰ ਰਿਹਾ, ਸਫ਼ਰ ਕਰ ਰਿਹਾ, ਔਰ ਇੰਨਾ ਵਕਤ ਤੂੰ ਮੈਨੂੰ ਸਫ਼ਰ ਦਾ ਦੇ ਦਿੱਤਾ ਹੈ। ਹੋਣਾ ਤੇ ਸ਼ੁਕਰ ਚਾਹੀਦਾ। ਪਰ ਜੇ ਅਸੀਂ ਉਸ ਚੀਜ਼ ਨੂੰ ਬੈਠ ਕੇ ਇਹ ਵੀ ਹੈਰਾਨੀ ਦੀ ਗੱਲ, ਅਸੀਂ ਉਹਨਾਂ ਰੋਸ ਉਹਨਾਂ ਚੀਜ਼ਾਂ ਦਾ ਨਹੀਂ ਕਰਦੇ ਜਿਹੜੀਆਂ ਕੀਮਤੀ ਚੀਜ਼ਾਂ ਨੇ, ਬਚਪਨ, ਜਵਾਨੀ, ਰਿਸ਼ਤੇ, ਨਾਤੇ, ਪਰਿਵਾਰ, ਕਿੰਨਾ ਕੁਝ ਬੰਦੇ ਦਾ ਬਦਲ ਜਾਂਦਾ ਹੈ, ਤਬਦੀਲ ਹੋ ਜਾਂਦਾ ਹੈ। ਪੁਰਾਣੇ ਰਿਸ਼ਤੇ ਬਿਨਸ ਜਾਂਦੇ ਨੇ, ਨਵੇਂ ਪੈਦਾ ਹੋ ਜਾਂਦੇ ਨੇ, ਪੁਰਾਣੇ ਜੀਅ ਤੁਰ ਜਾਂਦੇ ਨੇ, ਨਵੇਂ ਜੀਅ ਆ ਜਾਂਦੇ ਨੇ। ਸਾਡੀ ਜ਼ਿੰਦਗੀ 'ਚ ਇਹ ਲਗਾਤਾਰ ਵਾਪਰਦਾ ਹੈ। ਪਰ ਅਸੀਂ ਸਭ ਤੋਂ ਵੱਧ ਅਫਸੋਸ ਪਦਾਰਥ ਦਾ ਕਰਦੇ ਹਾਂ, ਚੀਜ਼ਾਂ ਦਾ ਕਰਦੇ ਹਾਂ, ਕਲਪਦੇ ਵੀ ਉਹਨਾਂ ਚੀਜ਼ਾਂ 'ਤੇ ਹਾਂ। ਕਮਾਲ ਦੀ ਗੱਲ ਹੈ ਨਾ, ਬੰਦੇ ਨੂੰ ਹੌਲੀ ਹੌਲੀ ਭੁੱਲ ਜਾਂਦੇ ਹਾਂ ਤੇ ਪਦਾਰਥ ਨੂੰ ਨਹੀਂ ਭੁੱਲਦੇ। ਕੈਸੀ ਗੰਭੀਰ ਸਮੱਸਿਆ ਹੈ ਸਾਡੇ ਅੰਦਰ। ਇਹ ਲਾਲਚ ਦੀ ਹੱਦ ਹੈ, ਇਹ ਹਿਰਸ ਦਾ ਵਾਧਾ ਹੈ, ਇਹੀ ਸਾਡੇ ਅੰਦਰ ਵਿਕਾਰ ਪੈਦਾ ਕਰਦਾ ਹੈ। ਤੋ ਸਾਹਿਬ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਸਤਿਗੁਰੂ ਨੇ ਕਿਰਪਾ ਕਰਕੇ ਧੀਰਜ ਦਿੱਤੀ, ਨਾ ਅੰਦਰ ਖਿਝ ਹੈ, ਨਾ ਅੰਦਰ ਕਾਹਲ ਹੈ, ਬਸ ਮਨ ਸਟੇਬਲ ਹੈ, ਟਿਕਾਅ 'ਚ ਹੈ। ਅੰਦਰੋਂ ਆਵਾਜ਼ ਇਹ ਉਪਜਦੀ ਹੈ, ਜਿੱਥੇ ਰੱਖੈ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਜਿੱਥੇ ਰੱਖੈ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਤੂੰ ਜਿਸ ਹਾਲਤ ਵਿੱਚ ਵੀ ਰੱਖਦਾ ਹੈ ਨਾ, ਮੇਰੇ ਲਈ ਉਹੀ ਸਵਰਗ ਹੈ। ਕੋਈ ਸ਼ਿਕਵਾ ਨਹੀਂ ਹੈ ਮੈਨੂੰ, ਉਲਾਂਭਾ ਨਹੀਂ ਹੈ ਮੈਨੂੰ। ਇਸ ਵਾਸਤੇ ਕਿਉਂਕਿ ਮੈਂ ਅੰਦਰੋਂ ਸਟੇਬਲ ਹਾਂ, ਅੰਦਰੋਂ ਟਿਕਾਅ 'ਚ ਹਾਂ। ਮੈਂ ਤਾਂ ਜਗਤ ਨੂੰ ਐਵੇਂ ਵੇਖ ਰਿਹਾ, ਜਿਹਨੂੰ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਨੇ, ਸਾਖੀ ਹੋ ਕੇ ਵੇਖੋ, ਗਵਾਹ ਬਣ ਕੇ ਵੇਖੋ। ਤੁਸੀਂ ਜਗਤ ਨੂੰ ਇਵੇਂ ਵੇਖੋ ਵੀ ਮੈਂ ਤਾਂ ਤਮਾਸ਼ਾ ਵੇਖ ਰਿਹਾ।
ਮੈਂ ਵੇਖ ਰਿਹਾ ਕੀ ਵਾਪਰਦਾ ਹੈ, ਕੌਣ ਕਿਵੇਂ ਰਿਐਕਟ ਕਰਦਾ ਹੈ, ਕੀ ਹੋ ਰਿਹਾ ਹੈ, ਕੀ ਕਰ ਰਹੀ ਹੈ ਦੁਨੀਆ, ਮੈਂ ਕੀ ਕਰ ਰਿਹਾ, ਮੇਰੇ ਨਾਲ ਕੀ ਵਾਪਰ ਰਿਹਾ ਹੈ। ਉਹਦੇ 'ਚ ਤੁਸੀਂ ਇੱਕ ਵੱਖਰੇ ਢੰਗ ਨਾਲ ਰਿਐਕਟ ਕਰੋਗੇ। ਜੇ ਤੁਸੀਂ ਉਹਦਾ ਪਾਰਟ ਬਣ ਜਾਓਗੇ, ਫਿਰ ਤੁਸੀਂ ਵੀ ਤਮਾਸ਼ੇ ਦਾ ਹਿੱਸਾ ਬਣੋਗੇ। ਪਰ ਉਹ ਸਾਖੀ ਰੂਪ ਹੋਣਾ ਬੜੀ ਵੱਡੇ ਅਭਿਆਸ ਦੀ ਜ਼ਰੂਰਤ ਹੈ। ਵਿੱਚ ਰਹਿ ਕੇ ਵੀ ਉਹਦੇ ਤੋਂ ਨਿਰਲੇਪ ਹੋਣਾ। ਇਸੇ ਨੂੰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਣੈ। ਇਹ ਮੁਰਗਾਬੀ ਪਾਣੀ ਤੇ ਤੈਰਦੀ ਜ਼ਰੂਰ ਹੈ, ਉੱਡਣਾ ਚਾਹੇ ਤੇ ਉੱਡ ਵੀ ਲੈਂਦੀ, ਕਿਉਂਕਿ ਉਹ ਖੰਭਾਂ ਨੂੰ ਅੰਦਰੋਂ ਭਿੱਜਣ ਨਹੀਂ ਦਿੰਦੀ। ਜਿਵੇਂ ਕਮਲ ਫੁੱਲ ਉਸੇ ਚਿੱਕੜ ਚੋਂ ਹੀ ਖੁਰਾਕ ਲੈਂਦਾ ਹੈ, ਪਰ ਉਹਦੀਆਂ ਪੰਖੜੀਆਂ ਫੁੱਲ ਜਿਹੜੇ ਪਾਣੀ ਦੀ ਸਤ੍ਹਾ ਤੋਂ ਉੱਚਾ ਹੁੰਦਾ ਤੇ ਉਹ ਚਿੱਕੜ ਦੇ ਵਿੱਚ ਮੈਲਾ ਨਹੀਂ ਹੁੰਦਾ। ਇਵੇਂ ਸਾਖੀ ਰੂਪ ਹੋਣਾ, ਇਸ ਨੂੰ ਨਿਰਲੇਪਤਾ ਦਾ ਸਿਧਾਂਤ ਕਿਹਾ ਵੀ ਤੁਸੀਂ ਹੋ ਵਿੱਚ ਹੀ ਹਰ ਇੱਕ ਪਸਾਰੇ ਦਾ ਅੰਗ ਹੋ, ਹਿੱਸਾ ਹੋ, ਪਰ ਤੁਹਾਡਾ ਆਤਮਾ ਸਾਖੀ ਰੂਪ ਹੋ ਕੇ ਸਾਰਿਆਂ ਨੂੰ ਦੇਖ ਰਿਹਾ। ਤੁਸੀਂ ਉਸ ਤਮਾਸ਼ੇ ਦਾ ਹਿੱਸਾ ਨਹੀਂ ਬਣਦੇ, ਤੁਸੀਂ ਦਰਸ਼ਕ ਬਣ ਕੇ ਵੇਖਦੇ ਹੋ, ਇਹਨੂੰ ਤੱਕਦੇ ਹੋ। ਇੰਨੀ ਉੱਚ ਆਤਮਿਕ ਅਵਸਥਾ ਤੱਕ ਪਹੁੰਚਣ ਵਾਸਤੇ ਸਾਨੂੰ ਇਸ ਚਿੱਕੜ ਤੋਂ ਉੱਪਰ ਉੱਠਣ ਵਾਸਤੇ ਅਭਿਆਸ ਦੀ ਲੋੜ ਪਏਗੀ, ਸਹਾਰੇ ਦੀ ਲੋੜ ਪਏਗੀ। ਉਹ ਅਭਿਆਸ, ਉਹ ਸਹਾਰਾ ਸ਼ਬਦ ਹੀ ਹੋ ਸਕਦਾ ਹੈ ਔਰ ਸ਼ਬਦ ਹੀ ਹੈ। ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਸਤਿਗੁਰ ਬੰਧੀ ਧੀਰ, ਸਤਿਗੁਰੂ ਨੇ ਉਹਨਾਂ ਸਤਸੰਗੀਆਂ ਦੇ ਮਨ ਨੂੰ ਧੀਰਜ ਦੇ ਦਿੱਤੀ, ਸ਼ਬਦ ਰੂਪ ਥੰਮੀ ਦੇ ਦਿੱਤੀ। ਡਿੱਗਦੇ, ਢਹਿੰਦੇ, ਡੋਲਦੇ, ਭਟਕਦੇ ਮਨ ਨੂੰ ਥਿੱਤ ਪਈ, ਮਨ ਨੂੰ ਸਥਿਰਤਾ ਮਿਲ ਗਈ, ਟਿਕਾਊ ਮਿਲ ਗਿਆ, ਸਟੇਬਲ ਹੋ ਗਿਆ, ਸੁਰਤ ਟਿਕਾਅ ਵਿੱਚ ਆ ਗਈ, ਭਟਕਣਾ ਤੋਂ ਮੁਕਤ ਹੋ ਗਈ। ਫਿਰ ਕਹਿੰਦੇ ਨੇ ਕਬੀਰ ਹੀਰਾ ਬਨਜਿਆ। ਉਹਨਾਂ ਸਤਸੰਗੀ ਜੀਵਾਂ ਨੇ ਰੱਬ ਦੇ ਨਾਮ ਰੂਪ ਹੀਰੇ ਨੂੰ ਵਣਜ ਲਿਆ। ਵਣਜ ਕਰਨ ਦਾ ਜਿੱਥੇ ਵਣਜਿਆ ਸ਼ਬਦ ਆਏ ਦਾ ਮਤਲਬ ਹੁੰਦਾ ਹੈ ਵਪਾਰ। ਵਪਾਰ ਦਾ ਨਿਯਮ ਹੈ ਕੁਝ ਹੱਥੋਂ ਖਰਚੋ ਤੇ ਕੁਝ ਪਾਓ। ਵਪਾਰ ਦਾ ਦੂਜਾ ਨਿਯਮ ਹੁੰਦਾ ਹੈ ਵੀ ਤੁਸੀਂ ਇਨਵੈਸਟਮੈਂਟ ਕਰਦੇ ਹੋ ਤੇ ਪ੍ਰੋਫਿਟ ਆਉਂਦਾ ਹੈ। ਜਿਹੜਾ ਬੰਦਾ ਆਖੇ ਮੈਂ ਜੋ ਮੇਰੇ ਕੋਲ ਹੈ ਮੈਂ ਇਨਵੈਸਟ ਨਹੀਂ ਕਰਨਾ, ਫਿਰ ਪ੍ਰੋਫਿਟ ਵੀ ਨਹੀਂ ਆਏਗਾ। ਇੰਨਾ ਰਿਸਕ ਤਾਂ ਬੰਦੇ ਨੂੰ ਲੈਣਾ ਹੀ ਪੈਂਦਾ ਨਾ, ਇਨਵੈਸਟਮੈਂਟ ਕੀਤੇ ਬਿਨਾਂ ਪ੍ਰੋਫਿਟ ਕਿੱਥੋਂ ਆਏ। ਹੁਣ ਜਿਹੜਾ ਇਹ ਦਾਅਵਾ ਕਰੇ ਬੰਦਾ ਵੀ ਮੈਂ ਪਹਿਲਾਂ ਪ੍ਰੋਫਿਟ ਲੈਣਾ ਫਿਰ ਇਨਵੈਸਟਮੈਂਟ ਕਰਨੀ, ਉਹਨੂੰ ਅਗਲੇ ਕਹਿਣਗੇ ਜੀ ਕਿਸੇ ਹੋਰ ਜਗ੍ਹਾ ਜਾਓ, ਅਸੀਂ ਤੁਹਾਡੇ ਨਾਲ ਮੱਥਾ ਨਹੀਂ ਮਾਰ ਸਕਦੇ। ਇਨਵੈਸਟਮੈਂਟ ਤੋਂ ਬਿਨਾਂ, ਕੋਲੋਂ ਜੇਬ ਚੋਂ ਖਰਚਾ ਕੀਤੇ ਬਿਨਾਂ ਤੁਹਾਨੂੰ ਪ੍ਰੋਫਿਟ ਲਾਭ ਕਿੱਥੋਂ ਆ ਜਾਏ? ਦੁਕਾਨ ਪਾਓਗੇ, ਸਮਾਨ ਰੱਖੋਗੇ, ਕੋਲੋਂ ਖਰਚੋਗੇ, ਫਿਰ ਉਹ ਮਹਿੰਗੇ ਭਾਅ 'ਤੇ ਵਿਕੇਗਾ, ਫਿਰ ਲਾਭ ਆਏਗਾ।
ਤੋ ਇਹ ਦੋ ਨਿਯਮ ਨੇ, ਬਿਨਾਂ ਦਿੱਤੇ ਕੁਝ ਨਹੀਂ ਮਿਲੇਗਾ ਤੇ ਰਿਸਕ ਜ਼ਰੂਰ ਲੈਣਾ ਪਏਗਾ। ਇੱਥੇ ਗੱਲ ਹੈ ਗੁਣਾਂ ਨੂੰ ਵਿਆਜਣ ਦੀ। ਇੱਥੇ ਬਨਜਿਆ ਸ਼ਬਦ ਜਦੋਂ ਆਇਆ ਤੇ ਇਹਦਾ ਮਤਲਬ ਹੈ ਵੀ ਵਪਾਰ ਦੇ ਪੱਧਰ ਤੇ ਗੱਲ ਹੋਏਗੀ। ਮਨ ਦੇਵੋਗੇ ਜੀਵਨ ਮਿਲੇਗਾ, ਮਨ ਨਹੀਂ ਵੇਚੋਗੇ ਗੁਰੂ ਨੂੰ, ਗੁਰਮੁਖ ਜੀਵਨ ਦੀ ਪ੍ਰਾਪਤੀ ਨਹੀਂ ਹੋਏਗੀ। ਮੁਫਤ ਵਿੱਚ ਨਹੀਂ ਮਿਲੇਗਾ, ਮੁਫਤ ਵਾਲੇ ਤਾਂ ਸਾਰ ਵੀ ਨਹੀਂ ਨਾ ਹੁੰਦੀ। ਬੜੀ ਕੀਮਤੀ ਪੁਸਤਕ ਕੋਈ ਦੇ ਜਾਏ ਬੰਦਾ, 20 ਸਾਲ ਲਾ ਕੇ ਉਹਨੇ ਲਿਖੀ ਹੋਵੇ, ਤੁਸੀਂ ਤੁਰੇ ਜਾਂਦੇ ਹੋਵੋ, ਤੁਹਾਨੂੰ ਕਹਿਆ ਮੇਰੀ ਕਿਤਾਬ ਪੜ੍ਹਨਾ, ਬੰਦਾ ਲੈ ਲੈਂਦਾ ਵੀ ਫਰੀ ਦੀ ਹੈ, ਚੱਕ ਲੈਂਦੇ ਹਾਂ, ਘਰੇ ਜਾ ਕੇ ਕੋਨੇ 'ਚ ਸੁੱਟ ਦਿੰਦਾ। ਉਹਦੇ 20 ਸਾਲ ਦੀ ਮਿਹਨਤ ਦਾ ਕੋਈ ਮੁੱਲ ਨਹੀਂ, ਕਿਉਂਕਿ ਅਸੀਂ ਗਾਹਕ ਨਹੀਂ ਸਾਂ, ਅਸੀਂ ਉਸ ਚੀਜ਼ ਨੂੰ ਪੜ੍ਹਨ ਵਾਸਤੇ ਉਤਸੁਕਤਾ ਤੇ ਜਗਿਆਸਾ ਹੀ ਨਹੀਂ ਸਾਂ ਰੱਖਦੇ, ਸਾਨੂੰ ਲੋੜ ਹੀ ਨਹੀਂ ਸੀ ਉਹਦੀ, ਇਸ ਕਰਕੇ ਉਹਨੇ ਤਾਂ ਧੱਕੇ ਨਾਲ ਫੜਾ ਦਿੱਤੀ, ਉਹਦਾ ਕੋਈ ਮੁੱਲ ਨਹੀਂ ਪਿਆ। ਤੇ ਜਿਹਨੂੰ ਪਤਾ ਲੱਗ ਗਿਆ ਨਾ ਉਹਨੇ ਇਸ ਟੌਪਿਕ 'ਤੇ ਪੁਸਤਕ ਲਿਖੀ ਹੈ, ਉਹ ਬੰਦਾ ਸਰਚ ਕਰਦਾ, ਲੱਭਦਾ ਵੀ ਕਿੱਥੋਂ ਲੱਭ ਸਕਦੀ ਹੈ, ਅੱਗੇ ਤੋਂ ਅੱਗੇ ਸੁਨੇਹੇ ਲਾਉਂਦਾ, ਆਹ ਕਿਤਾਬ ਮੈਨੂੰ ਚਾਹੀਦੀ ਹੈ, ਇੰਨੇ ਪੈਸੇ ਮੇਰੇ ਕੋਲੋਂ ਲੈ ਲਓ ਤੇ ਮੈਨੂੰ ਦੇ ਜਾਇਓ। ਉਹ ਪੜ੍ਹੇਗਾ, ਉਹ ਨੀਂਦਰਾ ਝੱਲ ਕੇ ਵੀ ਪੜ੍ਹੇਗਾ, ਸਮਾਂ ਕੱਢ ਕੇ ਵੀ ਪੜ੍ਹੇਗਾ, ਇੱਕ ਹੱਥ ਨਾਲ ਰੋਟੀ ਦੀਆਂ ਬੁਰਕੀਆਂ ਤੋੜ ਕੇ ਮੂੰਹ 'ਚ ਪਾਏਗਾ, ਅੱਖਾਂ ਦੋਵੇਂ ਉਹਨੇ ਕਿਤਾਬ 'ਤੇ ਟਿਕਾਈਆਂ ਹੋਣਗੀਆਂ, ਮੈਂ ਪੈਸੇ ਖਰਚੇ ਨੇ, ਚੇਚੀ ਮੰਗਾਈ ਹੈ, ਮੇਰੇ ਅੰਦਰ ਜਗਿਆਸਾ, ਮੈਨੂੰ ਪੜ੍ਹਨਾ ਹੈ। ਸਮਾਂ ਖਰਚ ਕਰੇਗਾ, ਕੁਝ ਉਹਦੇ 'ਚੋਂ ਪਾਏਗਾ। ਤਿਆਗ ਤਾਂ ਕਰਨਾ ਹੀ ਪਏ, ਕੋਈ ਵੀ ਚੀਜ਼ ਹੈ ਤਿਆਗ ਤੋਂ ਬਿਨਾਂ, ਪ੍ਰਸ਼ਾਦਾ ਵੀ ਆਪਾਂ ਛਕਣਾ ਹੋਵੇ ਉਹਦੇ ਲਈ ਸਮਾਂ, ਮਿਹਨਤ ਉਹਨੂੰ ਤਿਆਰ ਕਰਨ 'ਤੇ ਤਾਂ ਲਾਉਣਾ ਹੀ ਪੈਂਦਾ, ਫੇਰ ਹੀ ਭੁੱਖ ਦੂਰ ਹੁੰਦੀ ਹੈ। ਧਰਮ ਦੇ ਖੇਤਰ ਵਿੱਚ ਅਸੀਂ ਤਕਰੀਬਨ ਇਹ ਸੋਚਣ ਲੱਗ ਪਏ ਹਾਂ, ਮੈਨੂੰ ਸਮਾਂ ਲਾਉਣ ਦੀ ਲੋੜ ਨਾ ਪਵੇ, ਮੈਨੂੰ ਐਨਰਜੀ ਵੀ ਲਾਉਣ ਦੀ ਲੋੜ ਨਾ ਪਵੇ, ਬਸ ਜੀ ਮੈਨੂੰ ਧਰਮ ਦੇ ਦਿਓ, ਮੈਨੂੰ ਗੁਰਮੁਖ ਕਹਿ ਦਿਓ, ਮੈਂ ਇੰਨੇ ਨਾਲ ਹੀ ਖੁਸ਼ ਹਾਂ। ਇਹ ਦੁਨੀਆਦਾਰੀ ਦੇ ਪੱਧਰ 'ਤੇ ਹੋ ਸਕਦਾ ਹੈ, ਪਰ ਇਹਦੀ ਕੋਈ ਅਧਿਆਤਮਿਕ ਪ੍ਰਾਪਤੀ ਨਹੀਂ ਹੈ, ਕਮਾਉਣਾ ਪਏਗਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਦੇ ਰਾਮ ਲੀਆ ਹੈ ਮੋਲ। ਤੁਹਾਨੂੰ ਇੱਥੇ ਸਮਰਪਣ ਹੋਣਾ ਪੈਂਦਾ ਹੈ, ਸਮਰਪਣ ਹੋਏ ਬਿਨਾਂ ਦਾਤ ਨਹੀਂ ਮਿਲਦੀ। ਇਹ ਅਸੂਲ ਹੈ, ਇਹ ਨਿਯਮ ਹੈ। ਤੋ ਜਿਨ੍ਹਾਂ ਨੇ ਇਹ ਹੀਰਾ ਬਣ ਜਿਆ, ਉਹਨਾਂ ਨੇ ਕਿਵੇਂ ਬਣ ਜਿਆ? ਆਪਣਾ ਵਜੂਦ ਗੁਰੂ ਨੂੰ ਸਮਰਪਿਤ ਕਰਕੇ, ਭੇਟ ਕਰਕੇ, ਹਉ ਦਾ ਤਿਆਗ ਕੀਤਾ। ਮੈਂ ਕੀ ਹਾਂ, ਮੈਂ ਛੱਡ ਦਿੱਤਾ ਹੈ। ਮੈਂ ਕੀ ਚਾਹੁੰਦਾ, ਕੀ ਪ੍ਰਾਪਤ ਕਰਨ ਆਇਆ, ਉਹਦੇ ਲਈ ਕੀ ਨਿਯਮ ਹੈ ਜੀ, ਮੈਂ ਉਹਨੂੰ ਫੋਲੋ ਕਰਨ ਲਈ ਤਿਆਰ ਹਾਂ।
ਸਮਰਪਿਤ ਕਰ ਦਿੱਤਾ। ਸਮਰਪਣ ਹੋ ਗਏ ਜਿਸ ਵੇਲੇ, ਆਪਣਾ ਆਪ ਭੇਟ ਕਰ ਦਿੱਤਾ, ਆਪਣਾ ਵਜੂਦ ਭੇਟਾ ਧਰ ਦਿੱਤਾ, ਹੀਰਾ ਬਣ ਗਿਆ, ਨਾਮ ਦੀ ਅਜ਼ੀਮ ਦੌਲਤ ਮਿਲ ਗਈ। ਕਿੱਥੋਂ ਮਿਲੀ? ਮਾਨ ਸਰੋਵਰ ਤੀਰ। ਮਾਨ ਸਰੋਵਰ ਦਾ ਅਰਥ ਹੈ ਜਿਵੇਂ ਹੰਸ ਰਹਿੰਦੇ ਨਾ ਮਾਨ ਸਰੋਵਰ ਤੇ, ਇੱਕ ਪੁਰਾਣੀ ਮਨੌਤ ਹੈ ਭਾਰਤੀ ਲਿਟਰੇਚਰ ਦੇ ਵਿੱਚ ਔਰ ਧਾਰਮਿਕ ਸਮਾਜਿਕ ਲਿਟਰੇਚਰ 'ਚ ਇਹਦਾ ਬਹੁਤ ਜ਼ਿਕਰ ਹੈ ਵੀ ਹੰਸ ਜਿਹੜੇ ਨੇ ਉਹ ਹੰਸ ਦਾ ਰੂਪ, ਰੰਗ, ਢੰਗ ਬਗਲੇ ਵਰਗਾ ਹੀ ਹੁੰਦਾ, ਪਰ ਉਹਦੀ ਆਦਤ ਬਗਲੇ ਵਰਗੀ ਨਹੀਂ ਹੁੰਦੀ। ਹੰਸ ਮੋਤੀ ਚੁਗਦਾ ਹੈ, ਜਦੋਂ ਕਿ ਬਗਲਾ ਜਿਹੜਾ ਉਹ ਛੱਪੜਾਂ ਤੇ ਰਹਿ ਕੇ ਕੀੜੇ ਮਕੌੜੇ ਖਾਂਦਾ ਹੈ, ਮੱਛੀਆਂ ਖਾਂਦਾ ਹੈ, ਡੱਡੂ ਖਾਂਦਾ ਹੈ। ਬਗਲਾ ਜਿਹੜਾ ਉਹ ਹਰ ਛੱਪੜਾਂ ਤੇ ਮਿਲ ਜਾਏਗਾ, ਹੰਸ ਜਿਹੜਾ ਮਾਨ ਸਰੋਵਰ ਇੱਕ ਖਾਸ ਜਗ੍ਹਾ ਤੇ ਹੀ ਵੱਸਦਾ ਹੈ। ਇਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਜਿਹੜਾ ਮਨਮੁਖ ਦੀ ਬਿਰਤੀ ਨੂੰ ਡਿਫਾਈਨ ਕਰਨ ਵਾਸਤੇ ਬਗਲਾ ਕਿਹਾ ਗਿਆ ਤੇ ਗੁਰਮੁਖ ਦੀ ਬਿਰਤੀ ਨੂੰ ਡਿਫਾਈਨ ਕਰਨ ਵਾਸਤੇ ਹੰਸ ਕਿਹਾ ਗਿਆ। ਨਿੰਦਾ ਕੋਈ ਵੀ ਕਰ ਰਿਹਾ ਹੋਵੇ, ਮਨਮੁਖ ਉੱਥੇ ਮਿਲ ਜਾਏਗਾ। ਉਹਨੂੰ ਤਾਂ ਰਸ ਨਿੰਦਾ ਦਾ, ਉਹਨੂੰ ਬੰਦੇ ਨਾਲ ਕੋਈ ਮਤਲਬ ਥੋੜ੍ਹਾ ਹੈ। ਜਿੱਥੇ ਵੀ ਕੋਈ ਗੁਨਾਹ ਹੋਵੇ, ਪਾਪ ਹੋਵੇ, ਮਾੜੀ ਗੱਲ ਹੋਵੇ, ਨੈਗੇਟਿਵ ਖਿਆਲ ਹੋਵੇ, ਜਿੱਥੇ ਵੀ ਉਲਝਣ ਹੋਵੇ ਕੋਈ ਬੰਦਾ ਉੱਥੇ ਝੱਟ ਪਹੁੰਚ ਜਾਏਗਾ। ਜਿਵੇਂ ਨਸ਼ੇੜੀ ਨੂੰ ਕੋਈ ਵੀ ਸੁਲਾ ਮਾਰਦਾ, ਉਹਨੇ ਉੱਥੇ ਖਲੋ ਜਾਣਾ, ਕਿਉਂਕਿ ਉਹਦੀ ਲੋੜ ਉੱਥੋਂ ਪੂਰੀ ਹੋ ਰਹੀ ਹੈ। ਹੰਸ ਗੁਰਮੁਖ ਹਰ ਜਗ੍ਹਾ ਨਹੀਂ ਮਿਲੇਗਾ, ਗੁਰਮੁਖ ਸਤ ਸੰਗਤ ਵਿੱਚ ਹੀ ਮਿਲੇਗਾ। ਉਹ ਨੇਕ ਵਿਚਾਰਾਂ ਨੂੰ ਹੀ ਜੀ ਆਇਆਂ ਆਖੇਗਾ, ਉਹ ਸਾਡੀਆਂ ਬੇਥਵੀਆਂ ਤੇ ਕੰਨ ਨਹੀਂ ਧਰੇਗਾ। ਉਹਨੂੰ ਕੋਈ ਮਤਲਬ ਨਹੀਂ ਵੀ ਅਸੀਂ ਕਿਸੇ ਬਾਰੇ ਕੀ ਕਹਿੰਦੇ ਹਾਂ, ਕੋਈ ਕਿਸੇ ਸਾਡੇ ਬਾਰੇ ਕੀ ਕਹਿੰਦਾ ਹੈ, ਕੀ ਉਲਝਣ ਨੇ, ਕੀ ਇਹ ਸਾਰਾ। ਉਹ ਕਹਿੰਦਾ ਜੀ ਇਹ ਕੂੜੇ ਨੂੰ ਪਾਸੇ ਰੱਖੋ, ਇਹ ਮੇਰੇ ਲਈ ਲੋੜੀਂਦਾ ਨਹੀਂ, ਮੈਨੂੰ ਲੋੜ ਨਹੀਂ ਇਹਦੀ। ਇਹ ਬੋਝ ਤੁਸੀਂ ਚੁੱਕਦੇ ਹੋ, ਤੁਹਾਨੂੰ ਮੁਬਾਰਕ, ਮੈਂ ਨਹੀਂ ਚੁੱਕਦਾ। ਗੁਰਮੁਖ ਦੀ ਇਹ ਪ੍ਰਵਿਰਤੀ ਹੈ। ਉਹ ਕਹੇਗਾ ਜੀ ਕੋਈ ਚੰਗੀ ਗੱਲ ਸੁਣਾਓ, ਕੋਈ ਨੇਕ ਗੱਲ ਕਰੋ, ਜਿੱਥੇ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈ ਜਾਏ। ਦੂਜੀ ਗੱਲ, ਅਸੀਂ ਕਿਸੇ ਨੂੰ ਵੇਖਿਆ ਵੀ ਉਹ ਬੰਦਾ ਸੋਨੇ ਦਾ ਗਹਿਣਾ ਵੇਚ ਕੇ ਤੇ ਟੁੱਟੀਆਂ ਭੱਜੀਆਂ ਚੀਜ਼ਾਂ ਖਰੀਦ ਲਿਆਵੇ, ਉਹਨੂੰ ਆਪਾਂ ਸਿਆਣਾ ਆਖਾਂਗੇ ਕਿ ਬੇਵਕੂਫ ਆਖਾਂਗੇ? ਨਿਸ਼ਚੈ ਉਹ ਬੇਵਕੂਫ ਹੈ। ਸੋਨੇ ਦਾ ਗਹਿਣਾ ਵੇਚਿਆ, ਟੁੱਟੀਆਂ ਚੀਜ਼ਾਂ ਤੋਂ ਪੰਡ ਬੰਨ੍ਹ ਕੇ ਘਰ ਲੈ ਆਇਆ, ਇਹ ਕਿਸ ਕੰਮ ਨੇ?
ਬੰਦਾ ਕੀਮਤੀ ਵਕਤ, ਅਮੋਲਕ ਸਮਾਂ ਖਰਾਬ ਵੀ ਕਰੇ ਤੇ ਕੂੜਾ ਇਕੱਠਾ ਕਰ ਲਿਆਵੇ। ਅਗਰ ਕਿਸੇ ਦੇ ਜੀਵਨ 'ਚ ਕੁਝ ਗਲਤ ਵੀ ਹੈ ਤੇ ਉਹਦੇ ਨਾਲ ਮੇਰਾ ਕੀ ਤਾਲੁਕ ਹੈ? ਮੈਨੂੰ ਕੀ ਫਾਇਦਾ ਹੋਏਗਾ ਉਹਦੀ ਕਥਾ ਕਹਾਣੀ ਸੁਣ ਕੇ? ਮੈਨੂੰ ਕੀ ਲਾਭ ਹੋਏਗਾ ਉਸ ਦਾ? ਕੋਈ ਵੀ ਨਹੀਂ। ਇਹ ਉਹਦੀ ਸਮੱਸਿਆ, ਮੇਰੀ ਸਮੱਸਿਆ ਥੋੜ੍ਹੀ ਹੈ। ਪਰ ਮੇਰੇ ਸੁਭਾਅ 'ਚ ਇਹ ਚੀਜ਼ ਰਹਿਣੀ ਹੈ ਵੀ ਮੈਂ ਫਲਾਨੇ ਬਾਰੇ ਵੀ ਪਤਾ ਲੱਗੇ, ਫਲਾਨੇ ਦੇ ਘਰ ਬਾਰੇ ਵੀ ਪਤਾ ਲੱਗੇ, ਉਹਦੇ ਰਿਸ਼ਤੇਦਾਰਾਂ ਬਾਰੇ ਵੀ ਪਤਾ ਲੱਗੇ। ਇੰਨੀਆਂ ਲੰਮੀਆਂ ਕਹਾਣੀਆਂ 'ਚ ਜਿਹੜਾ ਬੰਦਾ ਇੰਟਰਸਟ ਰੱਖਦਾ ਹੈ, ਉਹਦੇ ਮਨ ਦਾ ਟਿਕਾਓ, ਉਹਦੇ ਮਨ ਦੀ ਹਾਲਤ ਕੀ ਹੋਏਗੀ? ਜਿਹੋ ਜਿਹਾ ਭੋਜਨ ਉਹ ਖਾਂਦਾ ਹੈ, ਉਹ ਤਾਂ ਅੰਦਰੋਂ ਬਿਮਾਰ ਹੀ ਹੋ ਸਕਦਾ ਹੈ, ਤੰਦਰੁਸਤ ਨਹੀਂ ਹੋ ਸਕਦਾ। ਇਹ ਇੰਟਰਸਟ ਸਾਨੂੰ ਕੁਰਾਹੇ ਪਾਉਂਦਾ ਹੈ। ਇਹ ਟੇਸਟ ਹੀ ਬੜਾ ਮਾੜਾ ਹੈ। ਇਹੋ ਜਿਹਾ ਸਵਾਦ ਪਾਲਣਾ ਹੀ ਆਪਣੇ ਆਪ ਆਤਮਘਾਤ ਦੇ ਰਾਹ ਦਾ ਪਹਿਲਾ ਪੜਾਅ ਹੈ। ਤੋ ਇਹ ਛੱਪੜਾਂ ਦੇ ਵਿੱਚੋਂ ਡੱਡੀਆਂ ਮੱਛੀਆਂ ਚੁਗਣੀਆਂ ਕੀੜੇ ਮਕੌੜੇ ਖਾਣ ਬਰਾਬਰ ਹੈ। ਇਹ ਮਨਮੁਖ ਦੀ ਬਿਰਤੀ ਹੈ। ਗੁਰਮੁਖ ਦਾ ਸੁਭਾਅ ਕੀ ਹੈ? ਉਹ ਪਰਉਪਕਾਰ ਦੀ ਬਾਤ ਕਰਦਾ ਹੈ, ਪਰਉਪਕਾਰ ਦੀ ਸੁਣਦਾ ਹੈ, ਭਲੀ ਗੱਲ ਕਰੇਗਾ, ਭਲੀ ਸੁਣੇਗਾ, ਨੇਕ ਵਿਚਾਰ ਸੁਣੇਗਾ। ਭੈੜਾ ਵਿਚਾਰ ਕੰਨ ਵਿੱਚ ਵੀ ਪਵੇ, ਉਹਨੂੰ ਅੰਦਰ ਜਗ੍ਹਾ ਨਹੀਂ ਦੇਵੇਗਾ। ਉੱਥੇ ਕੰਨ 'ਚ ਪੈ ਗਿਆ, ਅਣਸੁਣਿਆ ਕਰ ਦਿੱਤਾ। ਉਹਨੂੰ ਕੰਨ ਤੋਂ ਅੰਦਰ ਸੁਰਤ ਵਿੱਚ ਜਗ੍ਹਾ ਨਹੀਂ ਦਿੱਤੀ, ਇੱਕ ਕੰਨ ਪਾਈ ਦੂਜੇ ਕੱਢ ਦਿੱਤੀ ਹੈ। ਉਹ ਮੈਲ ਹੈ, ਉਹਨੂੰ ਇਕੱਠਿਆਂ ਕਰਨਾ ਅਨੁਚਿਤ ਹੈ। ਤੋ ਕਬੀਰ ਜੀ ਮਹਾਰਾਜ ਕਹਿੰਦੇ ਉਹ ਸਤਸੰਗੀ ਐਸੇ ਜੀਵਨ ਦਾ ਮਾਲਕ ਹੈ ਵੀ ਉਸ ਨੇ ਕੀਮਤੀ ਨਾਮ ਵਸਤ, ਸ਼ੁਭ ਗੁਣ, ਰੱਬੀ ਇਬਾਦਤ ਵਿਹਾਜੀ ਹੈ, ਆਪਣਾ ਆਪ ਸਮਰਪਣ ਕਰਕੇ। ਪਰ ਇਹਨੂੰ ਵਿਹਾਜਣ ਦੀ ਵੀ ਇੱਕ ਥਾਂ ਹੈ। ਇਹ ਐਸੀ ਅਮੋਲਕ ਦਾਤ ਹੈ, ਹਰ ਜਗ੍ਹਾ ਤੋਂ ਨਹੀਂ ਮਿਲਣੀ, ਹਰ ਜਗ੍ਹਾ ਤੇ ਨਹੀਂ ਹੁੰਦੀ। ਪਹਿਲੋਂ ਤੈਨੂੰ ਵਿਹਾਜਣ ਦੀ ਬਿਰਤੀ ਹੋਵੇ ਤੇ ਦੂਜਾ ਇਹਨੂੰ ਵਿਹਾਜਣ ਦੀ ਖਾਸ ਥਾਂ, ਉਹ ਕੀ ਹੈ? ਸਤ ਸੰਗ। ਸਤ ਸੰਗਤ ਵਿੱਚੋਂ ਹੀ ਇਹ ਦਾਤ ਪ੍ਰਾਪਤ ਹੋ ਸਕਦੀ ਹੈ, ਉੱਥੋਂ ਹੀ ਮਿਲ ਸਕਦੀ ਹੈ। ਤੋ ਹੰਸ ਬਿਰਤੀ ਰੱਖਣੀ ਪਏਗੀ ਗੁਣ ਵਿਹਾਜਣ ਵਾਲੀ, ਤੇ ਸਤ ਸੰਗ ਰੂਪ ਮਾਨ ਸਰੋਵਰ ਤੇ ਆਉਣਾ ਪਏਗਾ ਜਿੱਥੇ ਇਹ ਦਾਤ ਪ੍ਰਾਪਤ ਹੋਵੇਗੀ। ਸਾਹਿਬ ਕਿਰਪਾ ਕਰਨ। ਅਗਲੇਰਾ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਾਂਗੇ। ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਆਪ ਸਾਰਿਆਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।